ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ Noor cooking vlog ਦੇ ਉੱਪਰ। ਜਿਹੜੇ ਮੇਰੇ ਭੈਣ ਭਰਾ ਚੈਨਲ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਸਬਜ਼ੀ ਬਣਾਉਣ ਦਾ। ਇਹ ਸਬਜ਼ੀ ਕੋਈ ਖਾਸ ਸਬਜ਼ੀ ਨਹੀਂ ਗੀ। ਜਦ ਆਪਣੇ ਘਰੇ ਕੁਝ ਵੀ ਨਾ ਹੋਵੇ ਧਰਨ ਨੂੰ, ਹਨਾ, ਕਈ ਵਾਰ ਇੱਦਾਂ ਹੋ ਜਾਂਦਾ ਵੀ ਜਦੋਂ ਆਪਾਂ ਨੇ ਕੋਲੇ ਕੋਈ ਸਬਜ਼ੀ ਜਾਂ ਦਾਲ ਨਾ ਹੋਵੇ ਜਾਂ ਆਪਣਾ ਹੋਰ ਕੁਛ ਚੀਜ਼ ਖਾਣ ਨੂੰ ਦਿਲ ਨਾ ਕਰਦਾ ਹੋਵੇ, ਤਾਂ ਆਪਾਂ ਝਟਪਟ ਬਣਾ ਸਕਦੇ ਹਾਂ। ਇਹ ਸਾਰੀਆਂ ਆਪਣੇ ਘਰ ਦੇ ਵਿੱਚ ਕਾਮਨ ਚੀਜ਼ਾਂ ਤੋਂ ਹੀ ਬਣ ਜਾਂਦੀ ਹੈ ਜੀ। ਜਿਵੇਂ ਆਪਾਂ ਸਭ ਤੋਂ ਪਹਿਲਾਂ ਗੰਢੇ ਮੋਟੇ-ਮੋਟੇ ਕੱਟ ਲਏ ਸੀ। ਇਹ ਤੁਹਾਡੀ ਮਰਜ਼ੀ ਹੋਊਗੀ, ਤੁਸੀਂ ਰਿਫਾਇੰਡ 'ਚ ਬਣਾਉਣੀ ਆ, ਤੇਲ 'ਚ ਬਣਾਉਣੀ ਆ, ਡਾਲਡਾ ਘਿਓ 'ਚ ਬਣਾਉਣੀ ਆ ਜਾਂ ਫਿਰ ਦੇਸੀ ਘਿਓ ਦੇ ਵਿੱਚ ਬਣਾਉਣੀ ਆ। ਹਰ ਇੱਕ ਤਰ੍ਹਾਂ ਦਾ ਟੇਸਟ ਹੁੰਦਾ ਜੀ ਸਾਰਿਆਂ ਦਾ, ਆਪੋ ਆਪਣੇ ਹੱਥ ਦਾ ਵਧੀਆ ਟੇਸਟ ਬਣਦਾ ਬਣ ਜਾਂਦਾ ਜੀ, ਆਪੋ ਆਪਣਾ ਖਾਣ ਦਾ ਤਰੀਕਾ ਹੁੰਦਾ। ਅਤੇ ਇੱਥੇ ਆਪਾਂ ਸਰ੍ਹੋਂ ਦੇ ਤੇਲ ਵਿੱਚ ਇਹਨੂੰ ਲਾਇਆ ਤੜਕਾ। ਜ਼ਿਆਦਾਤਰ ਆਮ ਮੇਰੀਆਂ ਭੈਣਾਂ ਸਰ੍ਹੋਂ ਦੇ ਤੇਲ ਨਾਲ ਹੀ ਸਬਜ਼ੀ ਬਣਾਉਂਦੀਆਂ, ਕਿਉਂਕਿ ਟੇਸਟੀ ਬਣਦੀ ਹੁੰਦੀ ਹੈ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ। ਅਤੇ ਇੱਥੇ ਆਪਾਂ ਮੋਟੇ-ਮੋਟੇ ਗੰਢੇ ਕੱਟ ਲਏ ਆ ਜੀ, ਅਤੇ ਇਹਨਾਂ ਨੂੰ ਆਪਾਂ ਰਿੱਝਣ ਵਾਸਤੇ, ਭੁੰਨਣ ਵਾਸਤੇ ਰੱਖਤਾ ਅਤੇ ਨਾਲ ਆਪਾਂ ਹਿਲਾਉਂਦੇ ਹਾਂ। ਅਤੇ ਨਾਲ ਦੀ ਨਾਲ ਆਪਾਂ ਟਮਾਟਰ ਵਿੱਚ ਚੀ ਕੱਟ ਲਏ ਅਤੇ ਉਹ ਆਪਾਂ ਹੁਣ ਟਮਾਟਰ ਪਾਉਣੇ ਆ। ਟਮਾਟਰ ਅਤੇ ਪੰਜ ਚਾਰ ਹਰੀਆਂ ਮਿਰਚਾਂ, ਜਿੰਨੀ ਕੁ ਤੁਸੀਂ ਮਿਰਚ ਖਾਂਦੇ ਆ। ਅਤੇ ਮੋਟੇ ਮੋਟਾ ਆਪਾਂ ਤਾਂ ਕੱਟਾਂਗੇ ਕਿਉਂਕਿ ਜੀ ਕੱਟਿਆ ਇਹ ਤੁਸੀਂ ਗ੍ਰੈਂਡ ਵੀ ਕਰ ਸਕਦੇ ਸੀ, ਆਪਾਂ ਗ੍ਰੈਂਡ ਵੀ ਕਰ ਸਕਦੇ ਸੀ, ਪਰ ਨਹੀਂ, ਆਪਾਂ ਥੋੜ੍ਹੀ ਥੋੜ੍ਹੀ ਅੱਗ 'ਤੇ ਨਾ ਇਹ ਇਹਨਾਂ ਨੂੰ ਹੌਲੀ ਹੌਲੀ ਭੁੰਨਾਂਗੇ। ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ, ਉਨੀ ਕੁ ਤੁਸੀਂ ਮਿਰਚ ਇਹਦੇ ਵਿੱਚ ਕੱਟ ਕੇ ਪਾ ਸਕਦੇ ਆ। ਅਤੇ ਇਹ ਆਪਾਂ ਮੋਟੇ ਮੋਟੇ ਟਮਾਟਰ ਕੱਟੇ ਆ ਅਤੇ ਮੋਟੀ ਮਿਰਚ ਕੱਟ ਲਈ ਅਤੇ ਮੋਟੇ ਮੋਟੇ ਆਪਾਂ ਗੰਢੇ ਕੱਟੇ ਆ। ਜਿਵੇਂ ਚੀਜ਼ ਚਿੱਲੀ ਬਣਾਉਣੀ, ਉਸ ਤਰ੍ਹਾਂ ਆਪਾਂ ਇਹਨੂੰ ਭੁੰਨ ਭੁੰਨ ਲਾਂਗੇ। ਜਦੋਂ ਭੁੱਜਣਗੇ ਜੀ ਇਹ, ਤਾਂ ਫਿਰ ਇਹ ਪਾਣੀ ਛੱਡ ਜਾਣਗੇ ਅਤੇ ਰਿੱਝ ਜਾਣਗੇ ਅਤੇ ਥੋੜ੍ਹੇ ਰਹਿ ਜਾਣਗੇ। ਇਹਦੇ ਵਾਸਤੇ ਜੀ ਆਪਾਂ ਨੂਣ ਪਾ ਲਿਆ ਵਿੱਚ, ਕਿਉਂਕਿ ਅੱਧਾ ਕੁ ਰਿੱਝ ਗਿਆ ਤੜਕਾ ਇਹ। ਅਤੇ ਹੁਣ ਆਪਾਂ ਬੇਸਿਕ ਮਸਾਲੇ ਜਿਵੇਂ ਨੂਣ, ਹਲਦੀ ਅਤੇ ਆਪਾਂ ਇਹਦੇ ਵਿੱਚ ਪਾ ਲਾਂਗੇ। ਗਰਮ ਮਸਾਲਾ ਨਹੀਂ ਪਾਉਂਦੇ ਜੀ ਆਪਾਂ ਬਾਹਲਾ। ਇਹਦੇ ਵਿੱਚ ਆਪਾਂ ਧਨੀਆ ਪਾਊਡਰ ਪਾ ਲਾਂਗੇ, ਹਲਦੀ ਪਾ ਲਾਂਗੇ ਅਤੇ ਨੂਣ ਪਾ ਲਾਂਗੇ, ਥੋੜ੍ਹੀ ਜਿਹੀ ਮਿਰਚ ਪਾ ਲਾਂਗੇ, ਕਸ਼ਮੀਰੀ ਮਿਰਚ, ਉਹ ਵੀ ਟੇਸਟ ਵਾਸਤੇ, ਉਹਦੇ ਨਾਲ ਰੰਗ ਸੋਹਣਾ ਆਉਂਦਾ ਵਾ। ਅਤੇ ਇਸ ਤਰ੍ਹਾਂ ਆਪਾਂ ਫਿਰ ਇਹਨੂੰ ਸਾਰੇ ਮਿਕਸ ਅਪ ਕਰ ਦਾਂਗੇ ਜੀ, ਪੂਰੀ ਤਰ੍ਹਾਂ ਵਿੱਚ ਸਾਰੇ ਮਸਾਲੇ ਰਲ ਜਾਣ। ਅਤੇ ਆਪਾਂ ਹੌਲੀ ਹੌਲੀ ਇਹਨੂੰ ਫਿਰ ਹਿਲਾ ਕੇ, ਸਾਰੇ ਵਿੱਚ ਰਚਾ ਕੇ, ਮਿਕਸ ਅਪ ਕਰਕੇ ਇਹਨੂੰ ਆਪਾਂ ਭੁੰਨਣ ਵਾਸਤੇ ਰੱਖ ਦਾਂਗੇ ਜੀ। ਜਦੋਂ ਭੁੱਜ ਜਾਣਗੇ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ, ਦਾਲ ਸਬਜ਼ੀ ਅੱਧੀ ਰਹਿ ਜਾਂਦੀ ਜਦੋਂ ਭੁੱਜ ਜਾਂਦੀ ਆ, ਸੁੱਕੀ ਸਬਜ਼ੀ ਤਾਂ ਖਾਸ ਕਰਕੇ। ਅਤੇ ਇਹਦੇ ਵਿੱਚ ਕੋਈ ਹੋਰ ਕੋਈ ਵੀ ਖਾਸ ਤਰੀਕਾ ਨਹੀਂ ਜੀ, ਸਿਰਫ ਆਪਾਂ ਤੜਕਾ ਹੀ ਭੁੰਨਣਾ। ਤੜਕਾ ਮਤਲਬ ਕਿ ਤੁਸੀਂ ਇਹ 'ਚ ਲਸਣ, ਟਮਾਟਰ, ਗੰਢੇ, ਓਨੀਅਨ, ਪਿਆਜ਼, ਤੁਸੀਂ ਕੀ ਕਹਿੰਦੇ ਆ, ਹਰੀ ਮਿਰਚ ਪਾ ਕੇ ਅਤੇ ਇਹਨੂੰ ਭੁੰਨਦੇ ਰਵਾਂਗੇ ਜੀ ਆਪਾਂ।
ਤੇ ਇਹਦੇ ਵਿੱਚ ਆਪਾਂ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਮੀਟ ਮਸਾਲਾ ਵੀ ਤੁਸੀਂ ਪਾਉਣਾ ਹੋਇਆ ਪਾ ਲਿਓ, ਨਹੀਂ ਦੇਗੀ ਮਿਰਚ ਨਾਲ, ਜਾਣੀ ਕਿ ਕਸ਼ਮੀਰੀ ਮਿਰਚ ਨਾਲ ਰੰਗ ਸੋਹਣਾ ਬਣ ਜਾਂਦਾ ਵਾ। ਤੇ ਥੋੜ੍ਹੀ ਜਿਹੀ ਆਪਾਂ ਪਹਿਲਾਂ ਲਾਲ ਮਿਰਚ ਪਾਈ ਸੀ ਜੀ ਆਪਾਂ, ਤੇ ਹੁਣ ਆਪਾਂ ਪਾਤੀ ਆ ਕਸ਼ਮੀਰੀ ਮਿਰਚ ਤੇ ਇਹਨੂੰ ਆਪਾਂ ਭੁੰਨਾਂਗੇ। ਤੇ ਜਿੰਨੀ ਕੁ ਤੁਸੀਂ ਸਬਜ਼ੀ ਬਣਾਉਣੀ ਆ, ਉਸ ਹਿਸਾਬ ਨਾਲ ਤੁਸੀਂ ਉਹਦੀ ਮਿਣਤੀ ਮਾਰ ਲਿਓ, ਜਾਂ ਕੜਛੀ ਜਾਂ ਕੌਲੀ। ਜੇਕਰ ਤੁਹਾਡਾ ਪਰਿਵਾਰ ਵੱਡਾ ਤਾਂ ਤੁਸੀਂ ਕੌਲੀ ਵੇਸਣ ਦੀ ਲੈ ਲਿਓ ਜੀ। ਆਪਾਂ ਵੇ ਵੇਸਣ ਵੇ ਛਾਣ ਕੇ ਤੇ ਆਹ ਦੇਖੋ ਜੀ, ਇੰਨਾ ਕੁ ਵੇਸਣ ਲਿਆ ਆਪਾਂ, ਅੱਧੀ ਕੁ ਕੌਲੀ। ਤੇ ਇਹਨੂੰ ਆਪਾਂ ਹੁਣ ਜਦੋਂ ਆਪਣਾ ਤੜਕਾ ਪੂਰੀ ਤਰ੍ਹਾਂ ਭੁੱਜ ਗਿਆ, ਗੰਢਿਆਂ ਦਾ ਪਾਣੀ ਸੁੱਕ ਗਿਆ, ਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਇਹਦੇ ਵਿੱਚ ਮਿਕਸ ਅਪ ਕਰਾਂਗੇ ਆਪਾਂ। ਇਸ ਤਰ੍ਹਾਂ ਪੂਰੀ ਇਹ ਤਰ੍ਹਾਂ ਵੀ ਐਂ ਮਿਕਸ ਅਪ ਕਰ ਦਾਂਗੇ, ਜਿਹੜਾ ਨੂਣ ਮਿਰਚ ਸਾਰਾ ਵੇਸਣ ਦੇ ਨਾਲ ਲੱਗ ਜੂਗਾ। ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਹਿਲਾਉਂਦੇ ਰਵਾਂਗੇ ਆਪਾਂ ਤੜਕੇ ਨੂੰ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਪਾ ਦਾਂਗੇ। ਫਿਰ ਆਪਾਂ ਜੀ ਦੂਰੀ ਵਾਰ ਪਾਤਾ ਵਿੱਚ ਇਹਦੇ ਵੇਸਣ। ਇਸ ਤਰ੍ਹਾਂ ਪਾ ਕੇ ਨਾ ਵੇਸਣ ਆਪਾਂ ਹਿਲਾ ਲਾਂਗੇ। ਨਾਲੇ ਤਾਂ ਗੰਢਿਆਂ ਦੇ ਨਾਲ ਵੇਸਣ ਪੂਰੀ ਤਰ੍ਹਾਂ ਲੱਗ ਜੂਗਾ, ਨਾਲੇ ਨੂਣ ਮਿਰਚ ਜਿਹੜਾ ਆਪਣੇ ਬੇਸਿਕ ਮਸਾਲੇ ਪਾਏ ਆ ਉਹ ਵਿੱਚ ਪੂਰੀ ਤਰ੍ਹਾਂ ਰਚ ਜਾਣਗੇ। ਜਦੋਂ ਤੁਹਾਡੇ ਘਰੇ ਕੁਝ ਵੀ ਨਾ ਹੋਵੇ, ਤੁਸੀਂ ਆਰਾਮ ਨਾਲ ਆਸਾਨੀ ਨਾਲ ਬਣਾ ਸਕਦੇ ਆ। ਇਹ ਸਬਜ਼ੀ ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ। ਜਿਨ੍ਹਾਂ ਭੈਣਾਂ ਨੇ ਮੇਰਿਆਂ ਨੇ ਬਣਾਈ ਹੈ ਜਾਂ ਖਾਧੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹਦਾ ਟੇਸਟ ਜੀ ਸੋਇਆਬੀਨ ਵਰਗਾ ਆਉਂਦਾ, ਕਿਉਂਕਿ ਵੇਸਣ ਤੋਂ ਬਣੀ ਆ, ਹਨਾ। ਜੇ ਇਹੀ ਵੇਸਣ ਨੂੰ ਆਪਾਂ ਘੋਲ ਕੇ ਦਹੀਂ ਦੇ ਵਿੱਚ ਬਣਾ ਲਾਂਗੇ ਅਮਰਤੀ ਜਾਂ ਕੜ੍ਹੀ, ਉਹਦਾ ਟੇਸਟ ਹੋਰ ਹੋ ਜਾਂਦਾ। ਜੇ ਆਪਾਂ ਗੰਢਿਆਂ ਵਿੱਚ ਭੁੰਨ ਕੇ ਇਸ ਤਰ੍ਹਾਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਵਿੱਚ ਪਾਉਣੇ ਤੇ ਇਹਦਾ ਟੇਸਟ ਕੁਝ ਹੋਰ ਬਣ ਜਾਂਦਾ ਵਾ। ਭਾਵੇਂ ਚੀਜ਼ ਇੱਕ ਆ, ਬਸ ਬਣਾਉਣ ਦਾ ਤਰੀਕਾ ਹੀ ਹੁੰਦਾ ਵਾ ਤੇ ਉਹਦੇ ਨਾਲ ਚੀਜ਼ ਵਧੀਆ ਬਣਦੀ। ਜਿਵੇਂ ਆਪਾਂ ਪ੍ਰਸ਼ਾਦ ਹਰ ਕੋਈ ਨਹੀਂ ਬਣਾ ਸਕਦਾ, ਕਿਉਂਕਿ ਜੀ ਪ੍ਰਸ਼ਾਦ ਬਣਾਉਣ ਲਈ ਆਪਾਂ ਨੂੰ ਚੀਜ਼ ਦਾ ਨਾਪ ਤੋਲ ਵਧੀਆ ਚਾਹੀਦਾ ਤੇ ਪਾਣੀ ਗਰਮ ਹੋਣਾ ਜ਼ਰੂਰੀ ਆ ਪ੍ਰਸ਼ਾਦ ਵਾਸਤੇ, ਤੇ ਫਿਰ ਪ੍ਰਸਾਦ ਟੇਸਟੀ ਬਣਦਾ। ਉਸੇ ਤਰ੍ਹਾਂ ਹੀ ਸਬਜ਼ੀ ਦਾ ਤਰੀਕਾ ਹੁੰਦਾ ਜੀ। ਭਾਵੇਂ ਵੇਸਣ ਦੀ ਆਪਾਂ ਬਣਾਈ ਇਹ ਸਬਜ਼ੀ, ਵੇਸਣ ਦੀ ਭੁਰਜੀ ਆ, ਪਰ ਇਹ ਸੋਇਆਬੀਨ ਵਰਗੀ ਵਧੀਆ ਇਹਦਾ ਟੇਸਟ ਆਊਗਾ ਜੀ। ਹੁਣ ਆਪਾਂ ਜਿਹੜਾ ਰਹਿੰਦਾ ਸੀ ਵੇਸਣ, ਆਪਾਂ ਉਹ ਵੀ ਪਾਤਾ ਤੇ ਇਹਨੂੰ ਪੂਰੀ ਤਰ੍ਹਾਂ ਮਿਕਸ ਅਪ ਇਹਦੇ ਵਿੱਚ ਕਰ ਦਿੰਨੇ ਆ। ਪੂਰੀ ਤਰ੍ਹਾਂ ਮਿਕਸ ਅਪ ਕਰ ਦਾਂਗੇ ਜਦੋਂ, ਤੇ ਆਪਾਂ ਥੋੜ੍ਹੀ ਟਾਈਮ ਵਾਸਤੇ ਫਿਰ ਇਹਨੂੰ ਰਿੱਝਣ ਵਾਸਤੇ ਛੱਡ ਦਾਂਗੇ ਜੀ। ਜਿਹੜਾ ਮਾੜਾ ਮੋਟਾ ਇਹਦੇ ਵਿੱਚ ਪਾਣੀ ਛੱਡਿਆ ਜਾਂ ਰਹਿ ਗਿਆ, ਉਹ ਪੂਰੀ ਤਰ੍ਹਾਂ ਵੇਸਣ ਦੇ ਵਿੱਚ ਅਬਜ਼ੋਰਬ ਹੋ ਜਾਊਗਾ, ਸੋਖ ਲੂਗਾ ਪੂਰੀ ਤਰ੍ਹਾਂ ਤੇ ਵਧੀਆ ਟੇਸਟੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਬਾਹਲੀ ਨਹੀਂ ਤਾਂ ਬਣਾਉਣੀ, ਜਿਨ੍ਹਾਂ ਭੈਣਾਂ ਨੇ ਮੇਰੀਆਂ ਨੇ ਨਹੀਂ ਬਣਾਈ, ਉਹ ਥੋੜ੍ਹੀ ਜਿਹੀ ਜ਼ਰੂਰ ਬਣਾ ਕੇ ਟੇਸਟ ਕਰਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਮੇਰੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਦੇ ਨਾਲ ਨਾਲ ਸ਼ੇਅਰ ਵੀ ਕਰ ਦਿਓ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਨ੍ਹਾਂ ਨੇ ਜੁਆਇਨ ਕੀਤਾ ਉਹਨਾਂ ਨੇ ਵੀ, ਜਿਨ੍ਹਾਂ ਨੂੰ ਸਬਜ਼ੀ ਵਧੀਆ ਲੱਗੀ ਜਾਂ ਬਣਾਈ ਉਹਨਾਂ ਨੇ ਵੀ। ਤੇ ਹੁਣ ਆਪਾਂ ਥੋੜ੍ਹੇ ਟਾਈਮ ਲਈ ਇਹਨੂੰ ਫੇਰ ਜੀ ਹਿਲਾ ਹਿਲਾ ਕੇ ਇਸੇ ਤਰ੍ਹਾਂ ਰੱਖਤਾ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਸਤੂਰੀ ਮੇਥੀ। ਜੇਕਰ ਹੁੰਦਾ ਹੁੰਦੀ ਸਰਦੀ ਤਾਂ ਆਪਾਂ ਧਨੀਆ ਪਾ ਸਕਦੇ ਸੀ, ਮੇਥੀ ਪਾ ਸਕਦੇ ਸੀ ਹਰੇ ਜੀ, ਤੇ ਹੁਣ ਗਰਮੀ ਆ ਤੁਹਾਨੂੰ ਪਤਾ, ਤੇ ਇਹਦੇ ਵਾਸਤੇ ਆਪਾਂ ਕਸਤੂਰੀ ਮੇਥੀ ਪਾਵਾਂਗੇ ਜੋ ਬਹੁਤ ਵਧੀਆ ਟੇਸਟ ਦਿੰਦੀ ਆ।
ਚਲੋ ਜੀ, ਠੀਕ ਹੈ, ਅੱਜ ਦੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਇਸ ਤਰ੍ਹਾਂ ਦੀ ਰੈਸਪੀ ਵੇਸਣ ਦੀ ਭੁਰਜੀ ਕਿਸ ਤਰ੍ਹਾਂ ਦੀ ਲੱਗੀ ਤੇ ਜਰੂਰ ਬਣਾ ਕੇ ਵੀ ਦੇਖਿਓ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਇਹ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਬਣਾਉਣੇ ਆ ਜੀ। ਓਕੇ।